ਮਹਾਰਾਜ ਨੇ ਪੰਜੇ ਬਾਟੀ ਨਾਲੇ ਨੀਵਾਂ ਨੀ ਮਹਾਰਾਜ ਨੇ।
ਮਾਤਾ।
ਹਾਂ।
ਓ ਯਾਰ, ਤੁਰ ਕੇ ਗੱਡੀਆਂ ਲੈ ਕੇ ਲੰਘਾ ਖਾ।
ਇੱਕ ਦੂਜੇ ਦੇ ਨਹੀਂ ਮਾਰਦੀਆਂ ਤੁਸੀਂ।
ਸਾਡੇ ਨਾਲ ਖੇਡਣੀਆਂ ਕਮਲਿਓ।
ਉਹਨਾਂ ਨੂੰ ਪਤਾ ਨਹੀਂ ਨਾ।
ਜਿਹੜਾ ਸਾਡੇ ਵਾਲਾ ਗੋਤਾ ਧਾਲੀ ਵਾਲਾ।
ਉਵੇਂ ਤੁਸੀਂ ਮਾਰਦੇ ਜਿਵੇਂ ਮਾਰਦੇ, ਬਸ ਢੂਈ ਤੇ ਮਾਰਦੇ।
ਲੈ ਛੰਡ ਕੇ।
ਮਾਰਦੇ ਨਹੀਂ।
ਆ ਜਾਂਦੇ, ਉਹਨਾਂ ਨੂੰ ਵੀ ਆ ਜਾਂਦੇ।
ਬਸ ਉਹ ਤਾਂ ਆ ਗਏ, ਤੁਹਾਡੇ ਤੇ ਰਹਿ ਗਿਆ ਕੰਮ।
ਤੁਹਾਡੇ ਹੀ ਰਹਿ ਗਿਆ ਕੰਮ। ਨਵੀਂ ਤਾਂ ਜ਼ਰੂਰ ਲਾਊਗੀ।
ਓਏ, ਅਸੀਂ ਬਿਹਾਰ ਮੰਨਦੇ।
ਇੱਥੋਂ ਕਿਉਂ ਬਿਹਾਰ ਲਏ
ਕਿਉਂ ਨਹੀਂ ਤੁਸੀਂ?
ਜਦੋਂ ਵਿਆਹ ਇੱਥੇ ਦੇਖਣਾ ਹੋਇਆ ਤੇ ਮੰਨਣਾ ਪਊਗਾ। ਚੰਨੂ, ਕਿਰਪਾਨ ਨਹੀਂ ਚਲਾਉਣੀ।
ਨਹੀਂ ਚਲਾਉਣੇ ਥੋੜੀ ਆ।
ਉਹਦਾ ਮੇਨ
ਕੋਈ ਵਿੰਗੀ ਆ ਇਹ।
ਮਿਹਨਤ ਤਾਂ ਤੂੰ ਆ, ਦਿਓਰ
ਆ ਤੈਨੂੰ ਮਿਲੀ ਆ।
ਤੁਸੀਂ ਦੋਨੇ ਦਿਓਰ ਹੈਗੇ।
ਹਾਂ, ਤੁਹਾਡੇ ਤਾਂ ਮੋਹਰ ਲੱਗ ਗਈ ਪੱਕੀ ਗੱਲ, ਪੱਕੀ ਮੋਹਰ ਲੱਗ ਗਈ ਵੀ ਪੱਕੇ ਦਿਓਰ ਆ। ਆਹੋ।
ਪਹਿਲਾਂ ਕੱਚੇ ਚ ਸੀ ਇਹ, ਪਹਿਲਾਂ ਕੱਚੇ ਸੀ,
ਹੁਣ ਪਿਆਰ ਹੋ ਪਹਿਲਾਂ ਕਿਸੇ ਨੂੰ ਪਤਾ ਨਹੀਂ ਸੀ ਨਾ, ਹੁਣ ਪੀਆਰ ਹੋ ਗਿਆ।
ਕਹਿੰਦਾ
ਫਿਰ ਮੇਰਾ ਡੰਡਾ ਕਿਹੜੇ ਨੇ ਖਾਧੀਆਂ?
ਆਓ ਵੇ ਪਹਿਲੇ।
ਉਹ ਪੁਲਿਸ ਵਾਲਿਆਂ ਦੀ ਹੋਰ ਹਿਸਾਬ ਦੀਆਂ ਹੁੰਦੀਆਂ, ਭਾਬੀਆਂ ਦੀਆਂ ਹੋਰ ਹਿਸਾਬ ਦੀਆਂ ਹੁੰਦੀਆਂ।
ਉਹ ਪੱਡੇ ਜਾਂਦੇ ਆ।
ਉਹ ਜ਼ਿਆਦੇ ਪੈਂਦੇ ਸੰਗਦੀ ਘੱਟ। ਹਾਂ, ਅਜੇ ਵੀ ਮੌਕਾ ਖੇਡ ਲਓ ਪਹਿਲਾਂ, ਐਂ ਨਾ ਕੰਮ ਨਿਬੜੇ।
ਹਾੜੇ।
ਨਾ ਨਾ, ਇੱਕ ਇੱਕ ਜਣਾ ਉਹ, ਇੱਕ ਉਹ।
ਹਾਂ, ਚਲਾਈ ਕਰੋ।
ਇੱਕ ਉਹ ਤੇ ਇੱਕ ਉਹ, ਬਸ ਇੱਕ ਇੱਕ ਲਾ ਕੇ ਗੁੜ ਜਾਉਣਾ।
ਨਹੀਂ।
ਹੁਣ ਦੱਸਦੇ ਆ ਕਹਿੰਦੇ ਕਿ
ਉਹਦੇ ਖੁਰਕ ਮੈਂ ਤਾਂ ਲਿਫਾਫਾ ਲਿਆ ਚੁੰਨੀ ਦੇ ਲੜ ਚ ਪਾ ਲਿਆ।
ਇੱਕ ਦੋ।
ਸੋਲ ਸੋਲ ਓਏ।
ਸਾਲੀ ਲੜਵੇ।
ਖੁਰਕ ਤਾਂ ਲੜ
ਲੱਗ ਨਹੀਂ ਹੁੰਦੀ ਸਾਡੇ ਵੀ ਕੋਈ ਨਾ, ਇਹਦੇ ਮਾਰ ਲਾ, ਇਹਦੇ ਮਾਰ ਲਾ।
ਲੱਗਦੀ ਆ।
ਪੁੱਛ ਲਾ, ਮੇਰੇ ਲਾਈਆਂ ਪਹਿਲਾਂ ਉਹਨਾਂ ਨੇ। ਭਾਈ, ਮੇਰੀ ਗੱਲ ਸੁਣ ਲੈ, ਮੇਰੇ ਸਾਲੀਆਂ ਨੇ ਵੀ ਲਾਈਆਂ।
ਓਏ, ਦੋ ਦੋ ਬੱਚੇ ਅਸੀਂ ਕਿਹੜਾ ਖੇਡਦੇ?
ਨਾ, ਆਏ ਤਾਂ ਕੀ ਹੁੰਦਾ?
ਹਲੋ ਵੈਸੇ ਕੱਢਦੇ ਨਹੀਂ।
ਗੱਲ ਸੁਣ, ਗੱਲ ਸੁਣ, ਉਹ ਮੇਰੀ ਗੱਲ ਸੁਣ ਇੱਕ ਮਿੰਟ, ਇੱਕ ਮਿੰਟ, ਓ ਮਾਸੀ, ਹੁਣ ਜਾ ਤੇਰੇ ਮੁੰਡੇ ਨੂੰ ਵੀ ਭਾਬੀ ਨਾ ਆਖੀ।
ਭਾਬੀ ਤਾਂ ਕਹੂਗਾ।
ਫਿਰ ਕਿਉਂ ਕਹੂਗਾ?
ਕਿਉਂ?
ਕਿਉਂ? ਸਾਡੀ ਕੀ ਨਿਕਲਦੀ ਆ? ਮੇਰੇ ਵੀ ਲਾਈਆਂ ਹੀ ਆ। ਆਹ ਤੇ ਮੁੰਡੇ ਦੀ ਹੁਣ ਢਿੱਡ ਦੁਖਣ ਲੱਗ ਗਿਆ ਹੈ। ਮੈਂ ਲੈ ਫੜ ਫੜ ਯਾਰ, ਲਾਓ, ਕਿਹੜਾ ਬੋਲਦਾ?
ਬਈ ਸਾਲਾ ਆਪਣਾ ਹੀ ਆ ਵੀ ਖੇਡ
ਬਸ ਯਾਰ।
ਖੇਡ ਸਕਦੇ ਆ ਕਦੀ, ਸਾਡੀ ਕਿਹੜਾ ਮਿੱਟੀ ਨਿਕਲਦੀ ਆ? ਲੈ ਆਹ ਉਧਰ ਹੋ ਗਈ।
ਸਾਹਮਣੇ ਦੇ ਖੇਡਦੇ ਹੁੰਦੇ ਆ।
ਲਓ ਬਈ।
ਚਲੋ ਕੋਈ ਜਵਾਕ ਆ।
ਚਲੋ ਚਲੋ।
ਹੋ ਜਾਓ।
ਲਿਆ ਮੁੰਡਾ।
ਸੋਲ ਕਰਨੀ ਜਾਊਗਾ ਤਾਂ।
ਆ ਜਾ।
ਹੂੰ, ਇਹਨਾਂ ਦੀ ਕੀ ਜ਼ਰੂਰਤ ਆ ਭੈਣ ਦੇ ਜਰਾਂ ਦੀ ਵੀ ਆਪਾਂ ਨੂੰ ਬੋਲ ਜਾਣ। ਮੈਂ ਥਾਪੜੇ ਮਾਰੂ ਚਾਰ ਮੂੰਹ ਤੇ, ਬੋਲ ਕੇ ਦਿਖਾਵੇ ਆਪਦੇ ਲਈ ਹਰੇਕ ਪਾਸੇ ਮੂਹਰੇ ਹੋ ਜਾਂਦੀ ਆ।
ਨਹੀਂ ਐ ਤੈਨੂੰ ਮਤਲਬ ਲਾਈਆਂ ਹੀ ਆ, ਸਾਡੀ ਕਿਹੜਾ ਕੋਈ
ਹੈਲੋ,
ਅਸੀਂ ਹੁਣ ਉੱਥੇ ਜਾ ਵੜਦੇ ਹੁੰਦੇ ਆਂਗੇ।
ਉਹ ਬਾਈ ਆ ਕਹਿੰਦਾ ਫਿਰ ਅਸੀਂ ਘਰੀ ਵਗ ਜਾਣਾ, ਟਾਈਮ ਲੱਗੀ
ਮਾਮੇ ਦਾ ਨਾਂ ਮਾੜੀ
ਉੱਥੇ ਸਾਡੀ ਕਿਹੜਾ ਮਿੱਟੀ
ਜਾਂਦਾ, ਉਹਦਾ ਪੈਰ
ਉਹ ਉਹਨਾਂ ਦਾ ਵੀ ਦਾਣੇ ਵਾਲ
ਨਿਕਲਦੀ ਮੱਲੀਆਂ ਨਿਕਲਦੀ ਆ ਤੇ ਤੈਨੂੰ ਵਰਗੇ
ਹੋਣਾ ਨਹੀਂ ਤੇ ਬਾਈ ਘਰੀ ਆਉਂਦਾ, ਕਹਿੰਦਾ ਨਾਲ ਬੀਬੀ ਆ, ਘਰੀ ਚੱਲ ਵੜੋ ਤੁਸੀਂ।
ਦਾਣੇ।
ਆ ਦਿਓ ਇੱਕ ਦੋ ਵਾਰ ਵੇਖੀਦਾ ਹੁੰਦਾ ਹੈ।
ਹੈਲੋ,
ਹਾਂ।
ਸਹੀ ਗੱਲ ਹੈ।
ਇੱਕ ਪੱਲੇ ਚ ਪਾ ਲੈ
ਇੱਕ ਵੈਸੇ
ਆ ਜਾ।
ਉਹ ਵੇਖੀ ਉਧਰ ਉਹਦੇ ਆਪ
ਤੇ ਤੇਰੇ ਕਿਹੜਾ ਜਾਨ ਹੈ?
ਕਹਿੰਦਾ ਹਾਏ।
ਕੋਈ ਨਹੀਂ, ਕੋਈ ਨਹੀਂ। ਹਾਏ ਹਾਏ ਹਾਏ, ਲੋਟਾ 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 ਲੋਟਾ, ਨਹੀਂ ਨਹੀਂ, ਲੋਟਾ ਲੋਟਾ।
ਆ
ਮੈਂ ਕਹਿੰਦਾ ਨਹੀਂ, ਨਾ ਨਾ, ਸਵਾਦ ਹੀ ਆ ਗਿਆ।
ਥੋੜਾ ਜਿਹਾ ਭੱਜੂਗਾ ਬਸ।
ਮੇਰੇ ਨਾ ਮਾਰ ਜਾ। ਓਏ ਓਏ, ਭੱਜਦਾ ਤੂੰ ਵੀ ਮਾਰ ਪੂਰਾ ਫੀੜੀ।
ਭੱਜਦਾ
ਓ ਭੱਜਦਾ ਕਿਉਂ? ਉਹਨੇ ਛੱਡੀ ਛੱਡ, ਤੂੰ ਮਾਰਨਾ ਪੂਰਾ ਪੂਰਾ ਮਾਰ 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 ਮਾਰ
ਖੜ ਜਾ, ਭੱਜਦਾ ਕਿਉਂ ਆ?
ਬੋਲੀ ਮਾਰੀ ਤੇ ਬੜੀ ਬੋਲੀ।
ਮਾਰ ਮਾਰ। ਹੈਲੋ,
ਉਹ ਵੇ ਭੱਜਦਾ,
ਮਾਰ।
ਤੇਰੇ ਹੀ ਵੱਜਣੀਆਂ।
ਓਏ
ਦੋਏ ਮੇਰੀ ਗੱਲ ਤਾਂ ਸੁਣ ਲਾ, ਇੰਨਾ ਇੰਨਾ ਭੱਜਣ ਭਜਾਉਣ ਦੀ ਕੀ ਲੋੜ ਆ? ਗੱਲ ਸੁਣੀ, ਗੱਲ ਤਾਂ ਸੁਣ ਲਾ, ਭੱਜਣ ਦੀ ਲੋੜ ਨਹੀਂ, ਖੜ ਜਾ।
ਨਾਲੇ ਕੱਢੀਆਂ।
ਜਿੰਨੀ ਰੋਜ਼ ਹੋ ਤੇਰੇ ਮਰੂ ਜੇ ਤੇਰੇ ਜਾਂ ਤੂੰ ਮਾਰ ਦੂ ਮੈਂ ਗੱਲ।
ਹੁਣ ਭਾਬੀ ਡਾਂਗਾ ਲੈ ਕੇ ਆਓ, ਡਾਂਗਾ ਲੈ ਕੇ ਆਓ।
ਬਸ ਛੱਡ ਦੇ। ਨਹੀਂ ਨਹੀਂ, ਖੜ ਜਾ, ਖੜ ਜਾ, ਲਾਵਾਂਗੇ ਲਾਵਾਂਗੇ ਲਾਵਾਂਗੇ।
ਵੱਡੀ ਜਿਹੜੀ ਦਵਾ ਦੋ, ਉਧਰ ਦੇ ਦੇ ਵੱਡੀ।
ਛੱਡ ਦੇ ਉਹਨੂੰ, ਰੁਕ ਜਾ ਨਾ ਬਸ, ਤੂੰ ਬਸ਼ਰਮੇ ਖੜਾ ਰਹਿ ਬਸ, ਭੱਜਣ ਦੀ ਲੋੜ ਹੀ ਨਹੀਂ।
ਕੰਬੀ ਜਾਂਦਾ।
ਤਿੰਨ।
ਛੱਡ ਦੇ,
ਲਾਲ ਪੂਰੀਆਂ ਕਰ।
ਹੁਣ ਤਿੰਨ ਹੀ ਹੋ ਗਏ।
ਮੁੜ ਕੇ ਨੀ ਲਵਾਉਣੀਆਂ ਉਹਨੇ, ਲਾ ਜਾ ਮਾਰੀ ਚੱਲ।
ਭੱਜ ਗਿਆ ਦੋ ਵਾਰੀ।
ਚਾਰ।
ਮਾਰ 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 ਮਾਰ, ਬਸ ਹੁਣ ਤੂੰ ਧਰ ਦੇ, ਹੁਣ ਲਾ ਦੇ ਹੁਣ।
ਕਿਤਨਾ ਦੇ ਮਾਰ।
ਨਹੀਂ ਨਹੀਂ ਨਹੀਂ, ਕੋਈ ਨਹੀਂ,
ਜੀ।
ਲਾ ਲਾ ਵੀ ਲੜਾਈ ਪਈ।
ਉਹ ਨਹੀਂ ਪੈਂਦੀ, ਨਹੀਂ ਪੈਂਦੀ, ਨਹੀਂ ਪੈਂਦੀ।
ਬਸ ਬਸ ਬਸ।
ਉਹ ਨਾ ਨਾ, ਹੁਣ ਉਹ ਤਾਂ ਉਹ ਤਾਂ ਕਹਿੰਦੀ ਵੀ ਸਾਡੀ ਤਾਂ ਮਿੱਟੀ ਨਹੀਂ ਨਿਕਲਦੀ।
ਹਾਂ, ਸਹੀ ਗੱਲ ਆ, ਥੱਕ ਤਾਂ ਗਿਆ। ਹੁਣ ਲਾ ਦੇ।
ਦੋ ਨਿਕਲੇ ਪਿਆ।
ਨਹੀਂ ਨਹੀਂ, ਚੱਲ ਦੀ ਗੱਲ ਨਹੀਂ ਹੁੰਦੀ, ਹਰੇਕ ਥਾਂ ਤੇ ਲੀਡਰੀ ਚੰਗੀ ਨਹੀਂ ਹੁੰਦੀ। ਉਹ ਤਾਂ ਕਹਿੰਦੀ ਮਿੱਟੀ ਨਿਕਲਦੀ, ਹੁਣ ਕਿਉਂ ਕੱਢੀ ਜਾਂਦੀ ਆ?
ਮੇਰੇ ਕਾ ਤੈਨੂੰ ਚੱਲ।
ਮਜ਼ਾਕ ਮਜ਼ਾਕ ਚ ਲੜਾਈ।
ਪੰਜ, ਛੇ,
ਗੱਲ ਲੜਾਈ ਦੀ ਨਹੀਂ ਹੁੰਦੀ।
ਸਿੱਧੂ ਨਿਕਲਦੀ ਤਾਂ ਹੈਗੀ ਆ ਮਿੱਟੀ।
ਇੱਕ ਲਾ ਦੇ ਖਿੱਚ ਕੇ ਸੱਤ ਹੋ ਗਈਆਂ ਦੀਆਂ, ਇੱਕ ਰਹਿ ਗਈ ਤੇਰੀ।
ਨਹੀਂ ਤੇ ਫਿਰ ਹੁਣ ਤਾਂ ਕੱਢੀ ਜਾਂਦੀ ਆ ਫਿਰ ਮਿੱਟੀ। ਦੇਣ ਲੈਣ ਨੂੰ ਕੱਖ ਨਹੀਂ, ਲੀਡਰੀਆਂ ਫੀਡਰੀਆਂ ਬਾਹਲੀਆਂ ਭੈਣ ਦਾ ਯਾਰ, ਮਲੰਗ ਮੇਰਾ ਸਾਲਾ।
ਹੱਥ ਨਹੀਂ ਕਰਨੇ ਇਹਦੇ ਪਿੱਛੇ।
ਆਇਆ ਤਾਈ ਆ ਗਈ। ਚਲੋ ਜੀ, ਆਪਾਂ ਚੱਲੇ ਆਂ ਵਾਪਸ ਘਰ ਨੂੰ।
ਤੂੰ ਪੁੱਤ ਅੱਗੇ ਵਾਂਗੂ ਬੈਠ ਨਾ,
ਹਾਂ।
ਤੂੰ ਆਏ ਅੱਗੇ ਵਾਂਗੂ ਬੈਠ ਮੰਮਾ ਨਾਲ ਦੇ ਗੋਡੇ ਤੇ।